ਸੰਗਤ ਜੀ, ਅੱਜ ਅਸੀਂ ਦਰਸ਼ਨ ਕਰਾਵਾਂਗੇ ਗੁਰਦੁਆਰਾ ਬਾਬਾ ਨਾਨਕ ਕਰਾਚੀ ਬਗਦਾਦ ਇਰਾਕ। ਗੁਰਦੁਆਰਾ ਸਾਹਿਬ ਦੀ ਸਥਾਪਨਾ ਪੀਰ ਬਕੌਲ ਦੇ ਪੈਰੋਕਾਰ ਮੁਹੰਮਦ ਪਾਸ਼ਾ ਅਮੁਤ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਫੇਰੀ ਸਮੇਂ ਕੀਤੀ ਸੀ। ਧਾਰਮਿਕ ਸਮਾਗਮਾਂ ਵਿੱਚ ਮਾਰਚ 1979 ਤੱਕ ਇੱਕ ਨਿਯਮਿਤ ਹਫ਼ਤਾਵਾਰੀ ਦੀਵਾਨ ਅਤੇ ਲੰਗਰ ਸਜਾਇਆ ਜਾਂਦਾ ਸੀ। ਵਰਤਮਾਨ ਵਿੱਚ ਹਰ ਸ਼ੁੱਕਰਵਾਰ ਨੂੰ ਹਫ਼ਤਾਵਾਰੀ ਦੀਵਾਨ ਸਜਾਇਆ ਜਾਂਦਾ ਹੈ। ਅਧਿਕਾਰੀਆਂ ਦੁਆਰਾ ਲੰਗਰ ਦੀ ਇਜਾਜ਼ਤ ਨਹੀਂ ਹੈ। 1979 ਵਿੱਚ ਹਿੰਦੂਆਂ ਅਤੇ ਸਿੱਖਾਂ ਦੀ ਗਿਣਤੀ ਵਾਲੇ ਪ੍ਰਵਾਸੀ ਭਾਰਤੀ ਭਾਈਚਾਰੇ ਦੀ ਗਿਣਤੀ ਲਗਭਗ 8000 ਸੀ। ਇਰਾਕ ਦੀ ਰਾਜਧਾਨੀ ਬਗਦਾਦ ਗੁਰੂ ਨਾਨਕ ਦੇਵ ਜੀ ਦੇ ਮੱਕਾ ਅਤੇ ਮਦੀਨਾ ਤੋਂ ਵਾਪਸ ਆਉਂਦੇ ਸਮੇਂ ਇਸ ਅਸਥਾਨ ਤੇ ਆਏ ਸਨ। ਬਗਦਾਦ ਪੱਛਮੀ ਰੇਲਵੇ ਸਟੇਸ਼ਨ ਦੇ ਉੱਤਰ ਵੱਲ ਲਗਭਗ 2 ਕਿਲੋਮੀਟਰ ਦੂਰ ਦਜਾਲਾ ਨਦੀ ਦੇ ਪੱਛਮ ਵਾਲੇ ਸ਼ਹਿਰ ਦੇ ਬਾਹਰ ਠਹਿਰੇ ਸਨ। ਗੁਰੂ ਸਾਹਿਬ ਅਬਦੁਲ ਕਾਦਿਰ ਗਿਲਾਨੀ ਬਹਿਲੋਲ ਦੇ ਵਾਇਜ਼ ਦੇ ਮਕਬਰੇ ਦੇ